ਮੈਂ ਪਿੰਡ ਲਖਣ ਕਲਾਂ ਦਾ ਰਹਿਣ ਵਾਲਾ ਜੀ, ਤੇ ਪ੍ਰਧਾਨ ਜੀ ਦਾ ਹੁਕਮ ਹੋਇਆ ਸੀ ਮੀਟਿੰਗ ਕਰਨੀ ਹੈ, ਆਇਓ। ਇਸ ਕਰਕੇ ਆਪਾਂ ਮੀਟਿੰਗ ਦੇ ਵਿੱਚ ਹਾਜ਼ਰ ਹੋਏ ਹਾਂ।
ਤੇ ਸਰਦਾਰ ਜੀ, ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਇਸ਼ੂ ਉੱਠਿਆ ਵਾ ਬੀਜੇਪੀ ਵੱਲੋਂ ਕਿ ਜਿਹੜਾ ਪੰਜਾਬ 'ਚ ਨੁਕਸਾਨ ਹੋਇਆ, ਤੇ ਇਹਦਾ ਜਿਹੜਾ ਪੈਸਾ ਬੀਜੇਪੀ ਸਰਕਾਰ ਕਹਿ ਰਹੀ ਵੀ ਭਗਵੰਤ ਮਾਨ ਕੋਲ ਪਿਆ ਵਾ, ਮੌਜੂਦਾ ਸਰਕਾਰ ਕੋਲ, ਜੇ ਉਹ ਪਿੰਡਾਂ ਤੱਕ ਨਹੀਂ ਪੁ- ਪਹੁੰਚ ਕਰਦੀ ਤੇ ਤੁਸੀਂ ਪਿੰਡ ਦੇ ਇੱਕ ਨਾਗਰਿਕ ਆ, ਤੇ ਤੁਹਾਡਾ ਪਿੰਡਾਂ ਵੱਲੋਂ ਕੀ ਹੋਊਗਾ?
ਜੇ ਸਾਡੇ ਪਿੰਡਾਂ ਵਿੱਚ ਪੈਸਾ ਨਾ ਤਕਸੀਮ ਹੋਇਆ, ਗਰੀਬ ਲੋਕਾਂ ਨੂੰ ਨਾ ਮਿਲਿਆ, ਫਿਰ ਅਸੀਂ ਲੋਕਾਂ ਨੂੰ ਨਾਲ ਲੈ ਕੇ ਗਰੀਬਾਂ ਨੂੰ ਤੇ ਧਰਨਾ ਲਾਵਾਂਗੇ ਤੇ ਪੈਸਾ ਕਢਵਾਵਾਂਗੇ, ਗਰੀਬਾਂ ਦੇ ਘਰ ਤੱਕ ਪਹੁੰਚਾਵਾਂਗੇ। ਹਰ ਇੱਕ ਨੂੰ ਉਹਦਾ ਜਿਹੜਾ ਹਿੱਸਾ ਤਕਸੀਮ ਦਾ ਮਿਲਣਾ ਚਾਹੀਦਾ ਜਿਹਦਾ ਨੁਕਸਾਨ ਹੋਇਆ। ਡੰਗਰ ਕਿਸੇ ਕੋ ਇੱਕ ਡੰਗਰ, ਉਹਦਾ ਹੀ ਦੁੱਧ ਵੇਚ ਕੇ ਲੋਕ ਗੁਜ਼ਾਰਾ ਕਰਦੇ ਸਨ। ਉਹਨਾਂ ਦੇ ਸ਼ੈੱਡਾਂ ਢਹਿ ਗਈਆਂ, ਤੂੜੀਆਂ ਗਲ ਗਈਆਂ। ਤੇ ਅਸੀਂ ਭਗਵੰਤ ਮਾਨ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਹਾਂ ਕਿ ਸਾਡੇ ਵੀ ਜਿੰਨੇ ਇੱਧਰ ਗਰੀਬ ਲੋਕ ਨੇ, ਜਿੱਥੇ ਹੜ੍ਹ ਨਹੀਂ ਆਇਆ, ਬਾਰਿਸ਼ ਦਾ ਅਸਰ ਹੈ, ਉਹਨਾਂ ਦੀ ਵੀ ਮਦਦ ਕੀਤੀ ਜਾਏ, ਉਹਨਾਂ ਦੀ ਇਨਕੁਆਇਰੀ ਕਰਕੇ ਉਹਨਾਂ ਨੂੰ ਵੀ ਪੂਰਤੀ ਕੀਤੀ ਜਾਵੇ।
ਹਾਂਜੀ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ। ਮੇਰਾ ਪਿੰਡ ਲਖਣ ਖੁਰਦ ਦਾ ਰਹਿਣ ਵਾਲਾ।
ਤੁਹਾਡਾ
ਮੇਰੀ ਵੀ ਇਹੋ ਹੀ ਬੇਨਤੀ ਆ ਮਾਨ ਸਰਕਾਰ ਅੱਗੇ, ਸਰਦਾਰ ਭਗਵੰਤ ਸਿੰਘ ਮਾਨ ਅੱਗੇ, ਵੀ ਸਾਡੇ ਪਿੰਡਾਂ ਵਿੱਚ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਬਾਰਿਸ਼ ਨਾਲ। ਅਸੀਂ ਉਹ ਚੀਜ਼ ਦਾ ਉਹ ਚੀਜ਼ ਅੱਗੇ ਰੱਖਣੀ ਚਾਹੁੰਦੇ ਹਾਂ ਵੀ ਜਿਨ੍ਹਾਂ ਗਰੀਬਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਬਣਦਾ ਹੱਕ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਜਿਹੜਾ ਬਾਰਾਂ ਹਜ਼ਾਰ ਕਰੋੜ ਸੈਂਟਰ ਨੂੰ ਆਇਆ, ਉਸ ਬਾਰਾਂ ਹਜ਼ਾਰ ਕਰੋੜ ਨੂੰ ਇਹਨਾਂ ਗਰੀਬਾਂ ਵਿੱਚ ਤਕਸੀਮ ਕੀਤਾ ਜਾਵੇ ਅਤੇ ਅਸੀਂ ਇਹੀ ਮੰਗ ਕਰਦੇ ਹਾਂ। ਔਰ ਜਾਨੀ ਮਾਲੀ ਨੁਕਸਾਨ ਜਿੱਧਰ ਹੋਇਆ ਉੱਧਰ ਸਾਰਿਆਂ ਨੂੰ ਪਤਾ, ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਹੋਏ ਆ, ਪਰ ਬਾਰਿਸ਼ ਨਾਲ ਵੀ ਬਹੁਤ ਵੱਡਾ ਨੁਕਸਾਨ ਹੋਇਆ ਪੰਜਾਬ ਦਾ, ਉਹ ਕਿਤੇ ਨਾ ਕਿਤੇ ਅਣਗੌਲਿਆ ਕੀਤਾ ਜਾ ਰਿਹਾ, ਉਹਨੂੰ ਵੀ ਧਿਆਨ ਵਿੱਚ ਰੱਖਿਆ ਜਾਵੇ ਔਰ ਸਾਰੇ ਆਪਣੇ ਜ਼ਿਲ੍ਹਿਆਂ ਦਾ ਮੁਆਇਨਾ ਕੀਤਾ ਜਾਵੇ ਔਰ ਬਣਦਾ ਹੱਕ ਸਾਰਿਆਂ ਨੂੰ ਦਿੱਤਾ ਜਾਵੇ ਮਾਨ ਸਰਕਾਰ ਅੱਗੇ।
ਸਟਾਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Balwant Singh, area president B J P Kapurthala, ਜੋ ਕਿ ਇਸ ਟਾਈਮ ਅਸੀਂ ਪਿੰਡ ਬੂਟਾਂ ਦੇ ਵਿੱਚ ਇੱਕ ਬੀਜੇਪੀ ਵੱਲੋਂ ਜੋ ਮੰਡਲ ਬੇਟ ਦੀ ਮੀਟਿੰਗ ਰੱਖੀ ਹੋਈ ਹੈ, ਉਸ ਦੇ ਵਿੱਚ ਇਹ ਆ ਕਿ ਮਹਾਰਾਜ ਜੀ ਬੇਨਤੀ ਹੈ ਸਾਰੀ ਜੋ ਕਿ ਬੀਜੇਪੀ ਪਾਰਟੀ ਪ੍ਰਧਾਨ ਜੀ, ਜਿਨ੍ਹਾਂ ਨੇ ਇੱਕੋ ਹੀ ਨਾਰਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਜੋ ਕਿ ਸਰਬੱਤ ਦੇ ਭਲੇ ਦੇ ਮੁਤਾਬਕ ਜੋ ਕਿ ਕੁਦਰਤ ਦੀ ਮਾਰ ਜਿਹੜੀ ਕਿ ਸਾਡੇ ਪੰਜਾਬ ਦੇ ਵਿੱਚ ਪਈ ਏ, ਉਹਦੇ ਵਿੱਚ ਬਾਰਿਸ਼ ਦੇ ਨਾਲ ਤੇ ਹੜ੍ਹ ਦੇ ਨਾਲ ਬਹੁਤ ਜ਼ਿਆਦਾ ਪਿੰਡਾਂ ਦਾ ਤੇ ਇਲਾਕਿਆਂ ਦਾ ਨੁਕਸਾਨ ਹੋਇਆ, ਜੋ ਕਿ ਮੇਰੇ ਪਿੰਡ ਮੰਡਲ ਬੇਟ ਦੇ ਆਉਂਦੇ ਪਿੰਡ ਤੇਤੀ ਤੇਤੀਆਂ ਪਿੰਡਾਂ ਦੇ ਵਿੱਚੋਂ ਪਿੰਡਾਂ ਦੇ ਵਿੱਚ ਜੋ ਕਿ ਪਿੰਡ ਮੇਰੇ ਆ, ਇਹਨਾਂ ਪਿੰਡਾਂ ਦੇ ਵਿੱਚ ਗਰੀਬ ਲੋਕਾਂ ਦੇ ਮਕਾਨ ਢਹਿ ਗਏ, ਜ਼ਿਮੀਂਦਾਰਾਂ ਦੀਆਂ ਤੂੜੀਆਂ ਖਤਮ ਹੋ ਗਈਆਂ, ਬਹੁਤ ਜ਼ਿਆਦਾ ਨੁਕਸਾਨ ਕਿ ਸਾਡੇ ਸਤਿਕਾਰਯੋਗ ਰਣਜੀਤ ਸਿੰਘ ਖੋਜੇਵਾਲ ਪ੍ਰਧਾਨ ਜੀ ਕਪੂਰਥਲਾ ਬੀਜੇਪੀ, ਉਹਨਾਂ ਕੋਲ ਮੰਗ ਕਰਨੇ ਆ ਜੋ ਕਿ ਸਾਡੇ ਜੋ ਲੋਕਾਂ ਦਾ ਨੁਕਸਾਨ ਮਕਾਨਾਂ ਦਾ ਚਾਹੇ ਜ਼ਿਮੀਂਦਾਰਾਂ ਦਾ ਹੋਇਆ, ਉਹ ਬਾਰਿਸ਼ ਦੀ ਕੁਦਰਤ ਦੀ ਮਾਰ ਦੇ ਨਾਲ ਹੋਇਆ, ਉਹਦਾ ਜਿਹੜਾ ਇਹ ਸਾਨੂੰ ਪਿੰਡਾਂ ਦੇ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਜੋ ਕਿ ਸਾਡੇ ਕੋਲ ਇਸ ਟਾਈਮ ਪਹੁੰਚੇ ਆ ਸਤਿਕਾਰਯੋਗ ਮੇਰੇ ਵੀਰ ਬਲਵਿੰਦਰ ਸਿੰਘ ਜੀ, ਗੁਰਜੀਤ ਜੀ, ਹੋਰ ਭਾਜੀ ਮਨਪ੍ਰੀਤ ਜੀ ਹੁਣੀ ਮੇਰੇ ਕੋਲ ਪਹੁੰਚੇ ਨੇ,
ਜੋਗਿੰਦਰ ਭਾਜੀ ਆ, ਬਾਬਾ ਜੀ ਆ।
ਬਾਬਾ ਬਖਸ਼ੀਸ਼ ਸਿੰਘ ਜੀ, ਸਾਰੇ ਪਿੰਡਾਂ ਤੋਂ ਪਹੁੰਚੇ ਨੇ ਮੇਰੇ ਵੀਰ ਇਸ ਮੀਟਿੰਗ ਦੇ ਵਿੱਚ। ਹੋਰ ਜੋ ਕਿ ਪਹਾੜੀਪੁਰ ਤੋਂ, ਬਾਦਸ਼ਾਹਪੁਰ ਤੋਂ, ਰੂਪਨਪੁਰ ਤੋਂ, ਜਿਵੇਂ ਕਿ ਖੁਕਰੈਣ ਤੋਂ, ਇਸ ਤੋਂ ਵਾਹਵਾ ਪਿੰਡਾਂ ਦੇ ਸਾਡੇ ਕੋਲ ਪਹੁੰਚੇ ਹੋਏ ਨੇ।
ਜਿਹੜੀ ਦਾ
ਇਸ ਲੈਵਲ ਤੇ ਵੀ ਵੀ ਜਿਹੜਾ ਸਰਕਾਰ ਵੱਲੋਂ ਮਕਾਨਾਂ ਦਾ ਮੁਆਵਜ਼ਾ ਦਿੱਤਾ ਜਾਣਾ ਹੈ, ਚਾਹੇ ਕਿਸੇ ਦਾ ਪਸ਼ੂ ਦਾ, ਕਿਸੇ ਦੇ ਘਰ ਦਾ ਨੁਕਸਾਨ ਹੋਇਆ, ਚਾਹੇ ਕਿਸੇ ਦਾ ਮੰਜਾ ਡੰਗਰ ਜੋ ਵੀ ਨੁਕਸਾਨ ਹੋਇਆ, ਜਿਹੜਾ ਪੰਜਾਬ ਸਰਕਾਰ ਨੂੰ ਡਿਊਟੀ ਲੱਗੀ ਹੈ ਸੈਂਟਰ ਸਰਕਾਰ ਵੱਲੋਂ ਪਿੰਡਾਂ ਦੇ ਵਿੱਚ ਮੁਆਵਜ਼ਾ ਦਿੱਤਾ ਜਾਵੇ ਮਕਾਨਾਂ ਦਾ, ਉਸ ਬੇਸ ਤੇ ਅਸੀਂ ਮੀਟਿੰਗ ਕੀਤੀ ਹੈ। ਜੋ ਕਿ ਸਾਡੇ ਜੋ ਮੰਡਲ ਬੇਟ ਦੇ ਵਿੱਚ ਨੁਕਸਾਨ ਹੋਇਆ, ਉਹਦੇ ਮਕਾਨ ਜਿਨ੍ਹਾਂ ਗਰੀਬਾਂ ਦੇ ਢੱਠੇ ਨੇ ਉਹਨਾਂ ਦਾ ਮੁਆਵਜ਼ਾ ਦਵਾਇਆ ਜਾਵੇ। ਸੈਂਟਰ ਸਰਕਾਰ ਵੱਲੋਂ ਬਾਰਾਂ ਹਜ਼ਾਰ ਕਰੋੜ ਰੁਪਈਆ ਪਹਿਲਾਂ ਦਿੱਤਾ ਗਿਆ, ਉਸ ਤੋਂ ਬਾਅਦ ਸੋਲਾਂ ਹਜ਼ਾਰ ਸੋਲਾਂ ਸੌ ਕਰੋੜ ਰੁਪਈਆ ਹੁਣ ਫਿਰ ਪੰਜਾਬ ਸਰਕਾਰ ਨੂੰ ਦਿੱਤਾ ਗਿਆ। ਜਿਹੜਾ ਕਿ ਮੁਆਵਜ਼ਾ ਹੈ, ਸਾਡੇ ਵੱਲੋਂ ਤਾਂ ਮੰਗ ਹੈ ਵੀ ਜਿਹੜੇ ਗਰੀਬ ਲੋਕ ਨੇ, ਜਿਹੜੇ ਜ਼ਿਮੀਂਦਾਰ ਨੇ, ਜ਼ਿਮੀਂਦਾਰਾਂ ਨੂੰ ਤਾਂ ਮੁਆਵਜ਼ਾ ਘੱਟ ਤੋਂ ਘੱਟ ਸੱਤਰ ਹਜ਼ਾਰ ਰੁਪਈਆ ਦਿੱਤਾ ਜਾਵੇ। ਜਿਹੜਾ ਮਕਾਨ ਹੈ ਅੱਜ, ਜਿਹੜਾ ਅੱਜ ਦੇ ਸਮੇਂ ਦੇ ਵਿੱਚ ਮਕਾਨ ਖੜਾ ਕਰਨਾ ਬੜਾ ਔਖਾ ਹੈ, ਵੱਧ ਤੋਂ ਵੱਧ ਯਾਨੀ ਕਿ ਢਾਈ ਪਲੱਸ ਲੱਖ ਤੋਂ ਮੁਆਵਜ਼ਾ ਇੱਕ ਮਕਾਨ ਮਗਰ ਦਿੱਤਾ ਜਾਵੇ। ਦੇਖੋ ਜੀ, ਅਜਕਰ ਸੈਂਟਰ ਸਰਕਾਰ ਸਤਿਕਾਰਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਉਹਨਾਂ ਨੂੰ ਦਿੱਤਾ ਤੇ ਅਸ਼ਕਰ ਆਇਆ ਤੇ ਉਹ ਦੱਸਿਆ ਗਿਆ ਵੀ ਬਾਰਾਂ ਹਜ਼ਾਰ ਕਰੋੜ ਰੁਪਈਆ ਪੰਜਾਬ ਸਰਕਾਰ ਨੂੰ ਦਿੱਤਾ ਗਿਆ। ਇਹਨਾਂ ਕੋਲ ਬਾਰਾਂ ਹਜ਼ਾਰ ਜਿਹੜਾ ਕਰੋੜ ਰੁਪਈਆ ਉਹ ਪਬਲਿਕ 'ਚ ਵੰਡਣ। ਇਹ ਕਿਉਂ ਕਹਿੰਦੇ ਨੇ ਸਾਡੇ ਕੋਲ ਨਹੀਂ ਹੈਗਾ? ਇਹ ਹੈਗਾ ਇਹਨਾਂ ਕੋਲ ਰੁਪਈਆ, ਇਹ ਪਬਲਿਕ ਦੇ ਵਿੱਚ ਵੰਡਣ, ਇਹ ਦੱਸਣ ਵੀ ਆਹ ਰੁਪਈਆ ਜਿਹੜਾ ਇਹ ਪਬਲਿਕ ਦਾ, ਉਹਨੂੰ ਹਰ ਇੱਕ ਪਬਲਿਕ ਦੇ ਵਿੱਚ ਵੰਡਿਆ ਜਾਵੇ, ਜੇ ਮੁਆਵਜ਼ਾ ਦਿੱਤਾ ਜਾਵੇ। ਬਾਅਦ ਦੇ ਵਿੱਚ ਇਹ ਬੇਨਤੀ ਹੈ ਸਤਿਕਾਰਯੋਗ ਜਿਹੜੇ ਆਪਣੇ ਮੌਜੂਦਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ ਜੀ, ਜਦੋਂ ਮੁੱਖ ਮੰਤਰੀ ਬਣੇ ਸੀ ਉਦੋਂ ਕੀ ਸੀ ਤੇ ਅੱਜ ਦੇ ਹਾਲਾਤ ਵੇਖੋ ਹਾਂ, ਕਰੋੜਾਂ ਅਰਬਾਂ ਰੁਪਈਆਂ ਦੇ ਮਾਲਕ ਨੇ, ਉਦੋਂ ਕੀ ਹਾਲਾਤ ਸੀ? ਇਹ ਜਿਹੜਾ ਸੈਂਟਰ ਦਾ ਪੈਸਾ ਉਹ ਇਹਨਾਂ ਨੂੰ ਪੁੱਛਿਆ ਜਾਵੇ। ਪੰਜਾਬ ਸਰਕਾਰ ਤੋਂ ਅਸੀਂ ਹੁਣ ਮੰਗ ਕਰਨੇ ਆ ਕਿੱਥੇ?
ਜੇ ਨਹੀਂ ਦਿੰਦੀ ਤੇ ਫਿਰ ਤੁਸੀਂ ਕੀ ਕਰੋਗੇ?
ਵੇਖੋ ਜੀ, ਜਿਹੜੀ ਰਿਪੋਰਟ ਹੈ ਸੀ ਰਿਪੋਰਟ ਦੇ ਵਿੱਚ ਸਾਰਾ ਕੁਝ ਆ ਜਾਣਾ, ਜਦੋਂ ਆਵੇਗਾ ਉਸ ਤੋਂ ਬਾਅਦ ਜੋ ਪੜਤਾਲ ਹੋਵੇਗੀ ਉਹਦੇ ਥਰੂ ਤੇ ਕਾਰਵਾਈ ਕੀਤੀ ਜਾਵੇਗੀ।
ਕੋਈ ਨਾ।
ਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਮੇਰੇ ਪਹੁੰਚੇ ਹੋਏ ਵੀਰ ਪਿੰਡਾਂ ਚੋਂ, ਉਹਨਾਂ ਨੂੰ ਜੀ ਆਇਆਂ ਕਹਿਣਾ, ਜੋ ਕਿ ਸਾਡੇ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ ਜੀ ਦਾ, ਜੋ ਕਿ ਸਾਡੇ ਪੰਜਾਬ ਯਾਨੀ ਕਿ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਇੱਕੋ ਹੀ ਨਾਰਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜੋ ਕਿ ਸਾਡੀ ਟੀਮ ਜੋ ਕਿ ਬੀਜੇਪੀ ਸੈਂਟਰ ਸਰਕਾਰ ਵੱਲੋਂ ਜੋ ਕਿ ਸਾਡੇ ਪੰਜਾਬ ਨੂੰ ਸਕੀਮਾਂ ਦੇ ਰਹੀ ਹੈ, ਜੋ ਕਿ ਹਰ ਇੱਕ ਸਹੂਲਤ ਆ ਰਹੀ ਹੈ, ਜਿਹੜੇ ਗਰੀਬ ਲੋਕਾਂ ਨੂੰ ਨਹੀਂ ਦੱਸੀ ਜਾਂਦੀ, ਪੰਜਾਬ ਸਰਕਾਰ ਰੋਕਾਂ ਲਾ ਰਹੀ ਹੈ। ਜਿਵੇਂ ਹੁਣ ਕਿ ਅਸੀਂ ਸੀ ਆਈ ਸੀ ਕੈਂਪ ਲਾਉਂਦੇ ਸੀ ਪਿੰਡਾਂ ਦੇ ਵਿੱਚ, ਉਹਦੇ ਵਿੱਚੋਂ ਬਹੁਤ ਗਰੀਬ ਲੋਕਾਂ ਨੇ ਲਾਹਾ ਲਿਆ, ਬਹੁਤ ਫਾਇਦਾ ਲਿਆ। ਇੱਕ ਕਾਰਡ ਇਸ਼ੂ ਕਰਾਉਣਾ ਹੋਵੇ ਤੇ ਢਾਈ ਤਿੰਨ ਸੌ ਰੁਪਈਆ ਇੱਕ ਗਰੀਬ ਦਾ ਲੱਗਦਾ। ਅਸੀਂ ਕਿਉਂ ਵੀ ਉਹ ਇੱਕ ਸੀ ਆਈ ਸੀ ਕੈਂਪ ਲਵਾ ਕੇ ਪਿੰਡਾਂ ਦੇ ਵਿੱਚ ਲੋਕਾਂ ਦੀ ਬਹੁਤ ਮਦਦ ਕੀਤੀ। ਸੀ ਆਈ ਸੀ ਕੈਂਪ ਸੈਂਟਰ ਸਰਕਾਰ ਵੱਲੋਂ ਲਵਾਏ ਗਏ। ਉਸ ਤੋਂ ਬਾਅਦ ਜਿਵੇਂ ਹੁਣ ਆਪਣੇ ਪਿੰਡਾਂ ਦੇ ਵਿੱਚ ਗਰੀਬ ਲੋਕਾਂ ਨੂੰ ਕਣਕ ਮਿਲਦੀ ਸੀ, ਜਿਹੜੀ ਆਪਾਂ ਮੁੱਲ ਲੈਂਦੇ ਸੀ ਦੋ ਰੁਪਏ ਦੀ, ਉਹ ਜਿਹੜੀ ਪੰਜਾਬ ਸਰਕਾਰ ਨੇ ਬੰਦ ਕਰ ਦਿੱਤੀ। ਜਿਹੜੀ ਕਿ ਆਪਾਂ ਨੂੰ ਹੁਣ ਸੈਂਟਰ ਸਰਕਾਰ ਵੱਲੋਂ ਜਿਹੜੀ ਕਣਕ ਮਿਲਦੀ ਹੈ, ਮੋਦੀ ਸਰਕਾਰ ਵੱਲੋਂ ਫ੍ਰੀ ਵਾਲੀ ਮਿਲਦੀ। ਜਿਹੜੀ ਆਪਾਂ ਨੂੰ ਪੰਜਾਬ ਸਰਕਾਰ ਵੱਲੋਂ ਮਿਲਦੀ ਸੀ, ਉਹ ਬੰਦ ਹੋ ਚੁੱਕੀ ਹੈ। ਅੱਜ ਦਾ ਮਸਲਾ ਇਹ ਸੀ ਮੀਟਿੰਗ ਦਾ ਵੀ ਜਿਵੇਂ ਕੁਦਰਤ ਦੀ ਮਾਰ ਦੇ ਥੱਲੇ ਹਰ ਇੱਕ ਪੰਜਾਬ ਦਾ ਨਾਗਰਿਕ ਆਇਆ, ਕੋਈ ਵੀ ਗਰੀਬ ਏ ਚਾਹੇ ਅਮੀਰ ਏ, ਉਹਦਾ ਹਰ ਇੱਕ ਦਾ ਨੁਕਸਾਨ ਹੋਇਆ, ਨੁਕਸਾਨ ਹੋ ਗਿਆ, ਝੋਨਾ ਰੁੜ ਗਿਆ, ਕਿਸੇ ਦਾ ਪੱਠਾ ਗੋਆ 'ਚ ਹੋ ਗਿਆ, ਖਤਮ ਹੋ ਗਿਆ, ਕਿਸੇ ਗਰੀਬ ਦਾ ਮਕਾਨ ਸੀ ਉਹ ਢਹਿ ਗਿਆ, ਕਿਸੇ ਗਰੀਬ ਦਾ ਪਸ਼ੂ ਮਰ ਗਿਆ। ਯਾਨੀ ਕਿ ਗਰੀਬ ਲੋਕਾਂ ਦਾ ਨੁਕਸਾਨ ਪਬਲਿਕ ਦਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੋਇਆ। ਮੰਡਲ ਜਿਵੇਂ ਹੁਣ ਮੇਰਾ ਮੰਡਲ ਬੇਟ ਏ, ਜੋ ਕਿ ਮੈਂ ਮੌਜੂਦਾ ਮੰਡਲ ਬੇਟ ਦਾ ਪ੍ਰਧਾਨ ਆ, ਮੈਨੂੰ ਪਤਾ ਲੱਗਾ, ਮੈਂ ਆਪਦੇ ਪਬਲਿਕ ਨੂੰ ਜਿੰਨੇ ਕੁ ਪਿੰਡਾਂ ਨੂੰ ਸਾਰਿਆਂ ਨੂੰ ਆਪਣੇ ਸੰਪਰਕ ਦੇ ਵਿੱਚ ਲੈ ਕੇ ਉਹਨਾਂ ਨੂੰ ਗੱਲਬਾਤ ਕੀਤੀ ਏ ਵੀ ਕਿਸੇ ਵੀ ਗਰੀਬ ਦਾ ਜਿਹੜਾ ਨੁਕਸਾਨ ਹੋਇਆ, ਜੇ ਮਕਾਨ ਦਾ, ਜੇ ਪਸ਼ੂ ਦਾ, ਕਿਸੇ ਦੇ ਘਰ ਦੇ ਵਿੱਚ ਜਿਵੇਂ ਸਮਾਨ ਟੁੱਟ ਚੁੱਕਾ, ਢਹਿ ਗਿਆ, ਉੱਤੇ ਡਿੱਗ ਪਿਆ, ਉਹ ਵੀ ਸਾਨੂੰ ਦੱਸਿਆ ਜਾਵੇ, ਉਹਨੂੰ ਸਮਾਨ ਦਿਆਂਗੇ। ਜਿਹਦਾ ਮਕਾਨ ਢਹਿ ਗਿਆ, ਉਹਦਾ ਮਕਾਨ ਦਾ ਅਸੀਂ ਸੈਂਟਰ ਵੱਲੋਂ ਜੋ ਮੁਆਵਜ਼ਾ ਆ ਰਿਹਾ। ਸਾਡੇ ਮੰਡਲਾਂ ਦੇ ਵਿੱਚ ਨੁਕਸਾਨ ਹੋ ਚੁੱਕੇ ਨੇ ਗਰੀਬ ਲੋਕਾਂ ਦੇ, ਜਿਵੇਂ ਕਿਸੇ ਦਾ ਪਸ਼ੂ ਮਰਿਆ, ਉਹਦੇ ਵੀ ਅਸੀਂ ਮੁਆਵਜ਼ਾ ਪੰਜਾਬ ਸਰਕਾਰ ਨੂੰ ਕਹਿ ਕੇ ਦਵਾਵਾਂਗੇ। ਕਿਉਂਕਿ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਮੇਰੇ ਕੋਲ ਇੰਨਾ ਟਾਈਮ ਕੱਢ ਕੇ ਪਹੁੰਚੇ ਨੇ। ਅਸੀਂ ਲਿਖਤੀ ਰੂਪ ਤੁਹਾਡਾ ਸਾਰੇ ਮਕਾਨਾਂ ਦੇ ਲਿਖਤੀ ਇਨਕੁਆਇਰੀ ਕਰਵਾ ਕੇ ਤੁਹਾਨੂੰ ਮੁਆਵਜ਼ਾ ਦਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।